ਕਮਾਈ ਤੇ ਮੰਮੀ ਮੈਂ 2 ਸਾਲ ਬੜੀ ਕੀਤੀ ਸੀ। ਪਰ ਕਾਗਜ਼ਾਂ ਪੱਤਰਾਂ ਦੇ ਕਰਕੇ ਉੱਥੇ ਹੀ ਉਹ ਪੈਸੇ ਲੱਗ ਗਏ 2 ਸਾਲ ਦੇ। ਤੇ ਤੁਸੀਂ ਕਾਹਲੀ ਪਾਈ ਸੀ, ਮੇਰਾ ਇਰਾਦਾ ਸੀ ਕਿ ਇੱਕ ਸਾਲ ਹੋਰ ਲਾ ਲਾ ਮੈਂ।
ਅੱਛਾ, ਵੀ ਤੂੰ ਅਜੇ ਸਾਨੂੰ ਮਿਲਦਾ ਨਾ ਹੈ, ਵੇਖ ਲਾ ਵੀ ਜੀ।
ਨਹੀਂ, ਮੈਂ ਕਿਹਾ ਚੱਲ ਇੱਕ ਸਾਲ ਹੋਰ ਲਾ ਲਾ, ਘਰ ਨੂੰ ਰੰਗ ਰੋਗਨ ਕਰਾ ਲਈਏ ਤੇ ਵਧੀਆ ਬਣ ਜਾਂਦਾ ਵਾ।
ਹਾਂ, ਤੇ ਦਿਲ ਰੰਗ ਰੋਗਨ ਦਾ ਪੈ ਗਿਆ ਤੇ ਸਾਡੇ ਮਿਲਦਾ ਨਹੀਂ ਸੀ ਵੀ ਅਸੀਂ ਮਿਲਣ ਨੂੰ 2 ਸਾਲ ਹੋ ਗਏ ਤੇ ਕਿੱਦਾਂ ਕੱਢੇ।
ਤੇ ਉਹ ਨਹੀਂ, ਉਹ ਵੀ ਮਿਲਣਾ ਤੇ ਚਲੋ ਜ਼ਰੂਰੀ ਆ, ਪਰ ਮੈਂ ਅੱਗੇ ਦਾ ਵੀ ਸੋਚਿਆ ਨਾ ਫਿਰ। ਉਹ 2 ਸਾਲ ਲਾਏ, ਉਹ ਤੇ ਸਾਰੇ ਉੱਧਰ ਹੀ ਲੰਘ ਗਏ ਕਾਗਜ਼ਾਂ ਪੱਤਰਾਂ ਤੇ।
ਹੂੰ।
ਤੇ ਤੁਸੀਂ ਕਾਹਲੀ ਪਾਤੀ, ਫਿਰ ਮੈਂ ਘਰ ਆ ਗਿਆ।
ਚੱਲ ਪੁੱਤ, ਸਾਰੀ ਉਮਰ ਕਮਾਈ ਕਰਨੀ ਆ ਤੇ ਸਾਨੂੰ ਤੇ ਤੇਰੇ 2 ਸਾਲ ਜਿਹੜੇ ਸੀ ਉਹ ਬੜਾ ਐ ਲੱਗੇ ਵੀ ਜਿੱਦਾਂ ਬੜਾ ਹੀ ਚਿਰ ਹੋ ਗਿਆ ਕਾਸ਼ ਨੂੰ ਗਏ ਨੂੰ।
ਹਾਂਜੀ।
ਸਾਨੂੰ ਮਿਲਣ ਨੂੰ ਜੀ ਕਰਦਾ ਸੀ, ਚੰਗਾ ਹੋ ਗਿਆ ਤੂੰ ਆ ਗਿਆ ਤੇ।
ਚਲੋ
ਉਹ ਗੱਲ ਵਾ ਨਾ, ਖਿੱਚ ਪਾਈ ਤੇ ਤਾਂ ਹੀ ਆਇਆ, ਨਹੀਂ ਤੇ ਇਹਦੇ ਵਰਗਾ ਜੇ ਭਾਵੇਂ 2 ਸਾਲ ਹੋਰ ਲਾ ਲੈਂਦਾ।
ਤੇ ਫੇਰ ਚੱਲ ਜੂਗਾ ਨਾ, ਤੇ ਫੇਰ ਗਾੜੀ ਕਮਾਈ ਕਰਕੇ ਤੇ ਰੰਗ ਰੋਗਨ ਕਰ ਲਿਓ।
ਹਾਂ, ਆਹੋ, ਉਹ ਤੇ ਹੈ ਹੀ ਹੈ ਫਿਰ।
ਚਲੋ ਗੱਲ ਤੇ ਮੈਂ ਤੁਹਾਡੀ ਮੰਨਣੀ ਆ, ਤੁਸੀਂ ਵੱਡੇ ਆ, ਤੁਸੀਂ ਮਾਪੇ ਆ। ਸੋਚਿਆ ਸੋਚਦਾ ਤੇ ਮੈਂ ਬੜਾ ਅੱਗੇ ਦਾ।
ਆਹੋ, ਉਹ ਤੇ ਹੈ ਹੀ ਹੈ।
ਚਲੋ ਤੁਸੀਂ ਨਾ ਹੁਣ ਇੱਦਾਂ ਕਰੋ, ਫੋਨ ਦਿਓ, ਮੈਂ ਮਾਮਾ ਜੀ ਨੂੰ ਫੋਨ ਕਰਾਂ।
ਹੂੰ। ਕਾਲੋ ਵੇਖ ਕਿੱਡਾ ਈ।
ਨਹੀਂ, ਦੱਸੋ, ਮੈਂ ਫਿਰ ਮਾਮਾ ਜੀ ਨੂੰ ਦੱਸੀਏ ਨਾ ਵੀ ਆ ਗਿਆ ਮੈਂ।
ਮੇਰੀ ਗੱਲ ਸੁਣ।
ਹਾਂਜੀ।
ਮੈਂ ਪਤਾ ਨਹੀਂ ਕੱਲ ਦੀ ਕਿੱਦਾਂ ਖੁਸ਼ੀ ਆਪਣੇ ਢਿੱਡ 'ਚ ਰੱਖ ਕੇ ਬੈਠੀ ਆ, ਫੋਨ ਨਹੀਂ ਕਰਨਾ, ਸਿੱਧੇ ਜਾਣਾ ਆਪਾਂ।
ਸਰਪ੍ਰਾਈਜ਼ ਹੀ ਦੇਣਾ।
ਬਸ। ਸਿਆਣਾ।
ਸਿੱਧੇ ਜਾਓ, ਮਿਲ ਕੇ ਆਓ।
ਹਾਂ।
ਚਲੋ ਫਿਰ ਇੱਦਾਂ ਕਰ ਲੈਂਦੇ ਹਾਂ, ਚੱਲ ਜਾਂਦੇ ਹਾਂ ਸਿੱਧੇ ਹੀ ਤੇ ਫਿਰ ਮਾਮਾ ਜੀ ਹੋਰ ਖੁਸ਼ੀ ਮਿਲਣਗੀ।
ਆਹੋ, ਕਿ ਉਹ ਤਾਂ ਫਿਰ ਪਤਾ ਹੀ ਹੈ, ਕਿਉਂ ਵੀ ਜੀ।
ਆਹੋ, ਉਹਦੇ ਭਣੇਵਾਂ ਆਇਆ ਵਾ ਤੇ ਚਾਅ ਤੇ ਹੁੰਦਾ ਹੀ ਆ ਨਾਨਕਿਆਂ ਨੂੰ।
ਹੂੰ। ਆਹੋ, ਨਾਨੀ ਨੂੰ ਵੇਖੇ ਕਿਤੇ ਗਿੜ ਗਿੜ ਚਾ ਚੜਨਾ ਵੀ।
ਆਹੋ।
ਉਹ ਤੇ ਗੱਲ ਹੈਗੀ ਆ, ਉੱਦਾਂ ਫੋਨ ਤੇ ਵੀ ਗੱਲਾਂ ਵਾਧੂ ਹੁੰਦੀਆਂ ਸੀ।
ਹਾਂ। ਆਹੋ, ਫੋਨ ਦੀ ਹੋਰ ਗੱਲ ਵਾ ਨਾ।
ਹੂੰ। ਹਾਂਜੀ, ਚਲੋ ਇੰਨਾ ਹੋਇਆ ਵੀ ਉਹਨਾਂ ਨੂੰ ਪਤਾ ਨਹੀਂ ਲੱਗਾ ਮੈਂ ਆਇਆ ਵਾਂ। ਚਲੋ।
ਨਹੀਂ, ਮੈਂ ਗਈ ਸੀ ਤੇ ਪੁੱਛਦੇ ਸੀ, ਪਰ ਆਹ ਤਰੀਕ ਨਹੀਂ ਨਾ ਦੱਸੀ, ਤੂੰ ਹੀ ਕਹਿਤਾ ਵੀ ਨਾ ਦੱਸਿਓ, ਸਿੱਧਾ ਜਾਣਾ ਮਿਲਣ।
ਠੀਕ।
ਆਹੋ, ਤਰੀਕ ਨਹੀਂ ਦੱਸੀ, ਚਲੋ ਹੁਣ ਹੋ ਆਇਓ।
ਹੂੰ। ਆਹੋ।
ਨਾਲੇ ਉਹਨਾਂ ਨੇ ਚਾਅ ਲੱਥ ਜੂ ਉਹਨਾਂ ਦਾ ਵੀ।
ਵੀ ਜੀ ਫਿਰ ਅਸੀਂ ਨਾ ਜਾਈਏ।
ਜਾਓ, ਕੋਈ ਨਹੀਂ, ਚੱਲ ਜਾਓ।
ਹਾਂ, ਤੇ ਜੇ ਉਹਨਾਂ ਫਿਰ ਰਾਤ ਰੱਖ ਲਿਆ ਤੇ?
ਤੇ ਰਾਤ ਰਹਿ ਪਿਓ, ਫੇਰ ਕੀ ਆ।
ਤੇ ਜੇ ਨਾ ਰੱਖਿਆ ਨਹੀਂ ਤੇ ਬੁਲਾਉਣ ਦੀ ਕੋਸ਼ਿਸ਼ ਕਰਨੀ ਹੈ ਨਾ, ਸਰਦਾ ਨਹੀਂ ਫਿਰ ਇੱਥੇ ਦਾ ਵੀ, ਵੇਖ ਲਾਂਗੇ ਜਿੱਦਾਂ ਦਾ ਮਾਹੌਲ ਹੋਊਗਾ।
ਚੱਲ ਵੇਖ ਲਿਓ, ਜਿੱਦਾਂ ਦਾ ਮਾਹੌਲ ਹੋਊਗਾ ਉਦਾਂ ਦਾ ਵਰਤ ਲਿਓ।
ਹਾਂ।
ਜੇ ਤੁਸੀਂ ਜਾਣਾ ਨਾ, ਸੋਨੀਆ ਨੂੰ 4 ਦਿਨ ਲੈ ਆਵੀਂ, ਪੋਲੀਆਂ ਪੋਲੀਆਂ ਗੱਲਾਂ ਕਰਦੀ, ਬੜੀ ਪਿਆਰੀ ਲੱਗਦੀ ਮੈਨੂੰ।
ਉਹ ਤਾਂ ਹੈ ਹੀ ਆ ਬੀਜੀ। ਤੇ ਜੇ ਫਿਰ ਸਕੂਲ ਦਾ ਜੇ ਫਿਰ ਛੁੱਟੀਆਂ ਛੱਟੀਆਂ ਹੋਈਆਂ ਜਾਂ ਪੇਪਰ ਪੂਪਰ ਪੈ ਗਏ ਹੋਣਗੇ ਫੇਰ ਲੈ ਆਉਂਗੀ, ਤੇ ਜੇ ਫਿਰ ਪੜ੍ਹਾਈ ਦਾ ਹੋਇਆ ਫਿਰ ਮੁਸ਼ਕਲ ਵਾ।
ਚੱਲ ਬਹੁਤ ਤੁਸੀਂ, ਮੈਂ ਕਾਸ਼ ਨੂੰ ਵੇਸਣ ਦਾ ਕੜਾਹ ਬਣਾਦਾ।
ਆਹ ਗੱਲ ਤੇ ਹੋਈ ਨਾ, ਇਹ ਚੀਜ਼ਾਂ ਨੂੰ ਤੇ ਬਾਹਰ ਤਰਸੀਦਾ ਸੀ ਤੇ ਉਹ ਚੀਜ਼ਾਂ ਹੁਣ ਵਧੀਆ ਲੱਗਦੀਆਂ ਵਾ।
ਹੂੰ। ਉਹੀ ਆ ਨਾ, ਉੱਥੇ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨਹੀਂ ਖਾਣ ਨੂੰ। ਹੋਰ ਤੇ ਸਾਰੀਆਂ ਪੈਕਟਾਂ ਦੇ ਪੈਕਟਾਂ ਮਿਲ ਜਾਂਦੇ ਸਾਰਾ ਕੁਝ, ਪਰ ਹੱਥ ਦੀ ਜਿਹੜੀ ਬਣਾਈ ਚੀਜ਼।
ਨਾ, ਉੱਥੇ ਕਿੱਥੇ ਤਰਸੀਦਾ ਵੇਖੀਦਾ ਸੀ। ਉਹ ਬਣਿਆ ਬਣਾ ਤੇ ਉੱਥੇ ਚੀਜ਼ਾਂ ਮਿਲਦੀਆਂ, ਉਹਨਾਂ ਦਾ ਨਹੀਂ ਕੋਈ ਸਵਾਦ ਹੁੰਦਾ।
ਹੂੰ।
ਜੋ ਪੰਜਾਬ ਦੀ ਚੀਜ਼ ਆ ਨਾ, ਜੋ ਘਰ ਦੇ ਹੱਥਾਂ ਦੀ ਚੀਜ਼ ਬਣਦੀ ਆ, ਉਹਦਾ ਸਵਾਦ ਹੀ ਵੱਖਰਾ ਵਾ।
ਹੂੰ। ਆਇਆ ਤੂੰ ਇੰਨੀਆਂ ਗੱਲਾਂ ਕਰਨ ਡਿਆ ਪਿਆ, ਇੰਨਾ ਸਿਆਣਾ ਹੋ ਗਿਆ ਹੁਣ ਤੂੰ।
ਨਾ, ਸਿਆਣਾ ਕਿੱਥੇ, ਤੁਹਾਡੇ ਅੱਗੇ ਸਿਆਣਾ ਕਿੱਥੇ।
ਹੂੰ।
ਬਾਹਰ ਤੇ ਚਲੋ ਸਿਆਣੇ ਹੋਣਾ ਹੀ ਪੈਂਦਾ ਵਾ।
ਚੱਲ ਕਾਸ, ਮੇਰੀ ਗੱਲ ਸੁਣ ਹੁਣ ਤੂੰ ਧਿਆਨ ਨਾਲ।
ਹਾਂਜੀ।
ਗੱਲਾਂ ਬੜੀਆਂ ਹੋ ਗਈਆਂ ਵਾ। ਜਾਣਾ ਵਾ ਨਾ ਹੁਣ ਉੱਥੇ, ਤੇ ਤੇਰੀ ਮਾਮੀ ਨਿੱਕੀ ਦਾ ਸੁਭਾਅ ਜਿਹੜਾ ਹੋਰ ਹਿਸਾਬ ਦਾ ਵਾ, ਤੇ ਉੱਥੇ ਦੇ ਮਾਹੌਲ ਚਾਲ ਬਦਲੇ ਆ, ਤੈਨੂੰ ਪਤਾ ਹੀ ਆ ਕਿੱਦਾਂ ਦੀ ਉਹ ਬਸ ਥੋੜੀ ਜਿਹੀ ਹੈ ਵਾ, ਫੁੱਲੀ ਰਵੇ ਤੇ ਫੁੱਲੀ ਰਵੇ, ਨਾ ਰਵੇ ਤੇ ਭਾਵੇਂ ਢਿੱਡ ਤੋਂ ਰਿੜ ਜੇ।
ਹੋ ਗਿਆ।
ਤੇ ਉਹ ਨਾ ਸੋਨੀਆ ਨੂੰ ਲੈ ਕੇ ਥੋੜੀ ਬਹੁਤੀ ਘਰ 'ਚ ਗੱਲਾਂ ਹੋਈਆਂ ਵਾ, ਤੇ ਜੇ ਤੈਨੂੰ ਕੋਈ ਮਾੜੀ ਮੋਟੀ ਗੱਲ ਕਰ ਵੀ ਦਊਗੀ, ਤੇਰਾ ਨਹੀਂ ਹੱਕ ਬਣਦਾ, ਉਹ ਤੇਰੀ ਮਾਮੀ ਆ, ਤੇਰੇ ਨਾਨਕੇ ਆ।
ਚਲੋ ਕੋਈ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਚਲੋ।
ਤੇ ਤੂੰ ਨਹੀਂ ਇਹੋ ਜਿਹੀ ਕੋਈ ਜਵਾਬ ਦੇਣਾ, ਚੰਗਾ?
ਠੀਕ ਠੀਕ ਹੈ।
ਆਹੋ, ਇੱਜ਼ਤ ਬਣਾਉਣੀ ਉੱਥੇ ਆਪਣੀ।
ਹਾਂਜੀ ਹਾਂਜੀ, ਕੋਈ ਨਹੀਂ।
ਚੱਲ ਠੀਕ ਆ, ਤੇ ਫਿਰ ਕਰ ਲੈ ਤਿਆਰੀ।
ਕੋਈ ਨਹੀਂ, ਮੈਂ ਕਰਦਾ ਵੇਖਦਾ।
ਮਾਤਾ, ਸੌ ਹੱਥ ਰੱਸਾ ਸਿਰੇ ਤੇ ਗੰਢ। ਅਸੀਂ ਉਹ ਸਿੱਧੀ ਗੱਲ ਕਰਨੀ, ਉਹ ਵਾਲ ਪਰੇ ਕਰਕੇ ਮੈਨੂੰ ਆਦਤ ਨਹੀਂ ਆ। ਹੁਣ ਨਹੀਂ ਉਹ ਸਾਡਾ ਇਕੱਠ ਨਿਭਣਾ ਤੇ ਨਾ ਹੀ ਇਕੱਠਿਆਂ ਰਹਿਣਾ ਹੀ। ਉਹ ਜਿੱਦਾਂ ਦੀਆਂ ਘਰ ਵਿੱਚ ਗੱਲਾਂ ਹੋ ਗਈਆਂ ਨਾ, ਮੇਰਾ ਤੇ ਬਿਲਕੁਲ ਮਨ ਨਹੀਂ ਕਰਦਾ ਹੁਣ ਇਸ ਘਰ 'ਚ ਰਹਿਣ ਨੂੰ। ਸਾਨੂੰ ਅੱਡ ਕਰ ਦੇ, ਅਸੀਂ ਨਹੀਂ ਉਹ ਇਕੱਠੇ ਰਹਿਣਾ।
ਤੂੰ ਕੱਲੀ ਦਵਿੰਦਰ ਦਾ ਨਾ ਸੋਚ, ਆਪਣੇ ਭਰਾ ਦਾ ਵੀ ਸੋਚ। ਉਹ ਤੇਰੇ ਨਾਲ ਕਿਹੜੀ ਗੱਲੋਂ ਮਾੜਾ? ਕਿੰਨਾ ਚੰਗਾ ਜੋਬਨ ਹੈ। ਤੇ ਮੈਂ ਜਿੰਨਾ ਚਿਰ ਮੈਂ ਜੀਣੀ, ਮੈਂ ਅੱਡ ਨਹੀਂ ਹੋਣ ਦੇਣਾ।
ਗੱਲ ਉਹ ਨਹੀਂ,
ਜਦੋਂ ਮੈਂ ਅੱਖਾਂ ਮੀਟ ਜੂ, ਉਦੋਂ ਬੇਸ਼ੱਕ ਹੋ ਜੂ। ਮੇਰੇ ਕੋਲ ਨਹੀਂ ਜਰਿਆ ਜਾਂਦਾ, ਮੇਰੇ ਕੋਲ ਨਹੀਂ ਜਰਿਆ ਜਾਂਦਾ।
ਗੱਲ ਉਹ ਨਹੀਂ ਆ ਬੀਜੀ, ਗੱਲ ਇਹ ਆ ਵੀ ਜਦੋਂ ਅਸੀਂ ਇੱਕ ਘਰ ਦੇ ਵਿੱਚ ਰਹਿਣ ਡਏ ਆ ਨਾ, ਅੱਜ ਤੇ ਆਹ ਗੱਲ ਹੋਈ ਆ, ਕੱਲ ਨੂੰ ਕੋਈ ਇਹ ਤੋਂ ਵੱਡੀ ਵੀ ਹੋ ਸਕਦੀ ਆ, ਤੇ ਫੇਰ ਚੰਗੇ ਰਵਾਂਗੇ? ਜਿੰਨੀ ਨਿਭ ਗਈ ਆ ਸੋਹਣੀ ਨਿਭੀ ਆ।
ਜਿੰਨੀ ਇੰਨੀ ਜ਼ਹਿਰ ਵਾ ਜਿਸ ਬੰਦੇ ਦੇ ਦਿਲ ਵਿੱਚ, ਜਿਹੜਾ ਸਾਡੀ ਕੁੜੀ ਦੇ ਨਾਲ ਇਹੋ ਜਿਹੇ ਕੰਮ ਕਰ ਸਕਦਾ ਵਾ, ਉਹ ਕੱਲ੍ਹ ਨੂੰ ਕੀ ਕਿ ਹੱਦ ਤੱਕ ਨਹੀਂ ਜਾ ਸਕਦਾ, ਕੀ ਨਹੀਂ ਕਰ ਸਕਦਾ ਉਹ।
ਇਹ ਤਾਂ ਮੈਂ ਸਮਝਦੀ ਗੱਲ ਇੱਕ ਗੱਲੋਂ ਤੁਸੀਂ ਬੜੇ ਸੱਚੇ, ਮੈਂ ਸਮਝਦੀ ਗੱਲ।
ਸਮਝਦੀ ਆ? ਤੇ ਤੂੰ ਜਿੱਦਾਂ ਮਰਜ਼ੀ ਕਹੀ ਜਾ, ਜੋਬਨ ਵਾ, ਜੋਬਨ ਹੈਗਾ, ਚਲੋ ਮੇਰਾ ਭਰਾ ਵਾ, ਮੈਂ ਮੰਨਦਾ ਵਾਂ।
ਜੋਬਨ ਦੀ ਕਿਹੜੀ ਕੋਈ ਚੱਲਦੀ ਆ? ਜਾਂ ਤਾਂ ਕਹੋ ਵੀ ਜੋਬਨ ਦੀ ਉਹ ਬੜੀ ਚੱਲਣ ਦਿੰਦੀ ਆ, ਜੋਬਨ ਨੂੰ ਤਾਂ ਉਹਨੇ ਆਪ ਸ਼ਦਾਈ ਕੀਤਾ ਵਾ।
ਆ ਉਹ
ਹੁਣ ਅਸੀਂ ਕੱਲ ਨੂੰ ਬਾਹਰ ਅੰਦਰ ਵੀ ਜਾਣਾ ਵਾ, ਜਿੱਦਾਂ ਮਰਜ਼ੀ ਵੀ ਆ, ਕਿਤੇ ਭੈਣ ਭਰਾ ਕੋ ਵੀ ਜਾਣਾ ਵਾ, ਐ ਭਰੋਸੇ ਤੇ ਅਸੀਂ ਕੁੜੀ ਨੂੰ ਛੱਡ ਹੀ ਨਹੀਂ ਸਕਦੇ।
ਆਹੋ,
ਮੈਂ ਹਰਕਤ ਜਿਹੜੀ ਵੇਖੀ ਆ, ਮੈਨੂੰ ਵੀ ਮਾੜੀ ਲੱਗੀ ਆ। ਮੈਂ ਕਿਹੜੀ ਵੀ ਸਮਝਦੀ ਨਹੀਂ ਗੱਲ ਨੂੰ। ਤੇ ਵੇਖ, ਕੁੜੀ ਦੀ ਚਿੰਤਾ ਕਿਉਂ ਕਰਦੇ? ਘਰ ਮੈਂ ਬੈਠੀ ਆ ਨਾ, ਹੈਗੀ ਆ, 24 ਘੰਟੇ ਤਾਂ ਮੈਂ ਇੱਥੇ ਰਹਿੰਦੀ ਆ। ਹੈਂ, ਤਾਂ ਕੋਈ
ਪਹਿਲਾਂ ਵੀ ਤਾਂ 24 ਘੰਟੇ ਤੁਸੀਂ ਘਰੇ ਹੀ ਰਹਿੰਦੇ ਸੀ, ਤੁਹਾਡੇ ਹੁੰਦੇ ਹੀ ਇੰਨਾ ਕੁਝ ਹੋ ਗਿਆ।
ਉਹ ਚੱਲ ਠੀਕ ਵਾ, ਪਰ ਅਸੀਂ ਜਿੱਦਾਂ ਕਹਿ ਤਾ ਨਾ, ਅਸੀਂ ਹੁਣ ਇਕੱਠਿਆਂ ਨਹੀਂ ਰਹਿਣਾ। ਲੈ ਭੈਣ ਹੁਣੀ ਵੀ ਆ ਗਈ ਉਹ। ਭੈਣ ਸਤਿ ਸ਼੍ਰੀ ਅਕਾਲ।
ਲੈ ਬਾਹਰ
ਵਾਹ
ਸਤਿ ਸ਼੍ਰੀ ਅਕਾਲ।
ਵਾਲਾ ਮੁੰਡਾ ਵੀ ਆਇਆ ਵਾ। ਸਤਿ ਸ੍ਰੀ
ਉਹ ਬੱਲੇ, ਉਹ
ਵਾਹ, ਸ਼ੁਕਰ ਹੈ
ਅਕਾਲ।
ਬੱਲੇ,
ਸਤਿ ਸ਼੍ਰੀ ਅਕਾਲ
ਵਾਹ,
ਮੁੰਡੇ ਨੇ ਸਰਪ੍ਰਾਈਜ਼ ਦਿੱਤਾ, ਦੱਸਿਆ ਨਹੀਂ।
ਜੀ। ਹਾਂਜੀ ਹਾਂਜੀ।
ਮੇਰਾ ਪੁੱਤ ਬਾਹਰੋਂ ਆਇਆ। ਵਾਹ, ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਵਧੀਆ ਵਧੀਆ,
ਹੋਰ ਸਿਹਤਾਂ?
ਉਹ ਕਿੱਦਣ ਦਾ ਆਇਆ ਵਾ?
ਮੈਂ ਆਇਆ ਸੀ ਪਰਸੋਂ।
ਸਿਹਤਾਂ ਵਧੀਆ।
ਲੈ ਆ ਵੇਖ ਲੋ।
ਹੈਂ, ਸਾਰੇ ਹੈਰਾਨ ਹੀ ਹੋ ਗਏ।
ਹੈਰਾਨ ਹੋਣਾ, ਦੱਸਿਆ ਨੀ ਤੁਸੀਂ।
ਭਣੇਵਾਂ ਆਇਆ ਵਾ, ਦੋਤਾ ਆਇਆ ਵਾ, ਦੋਤਾ ਆਇਆ ਤੁਹਾਡਾ।
ਮੈਂ ਕਿਹਾ ਬੜਾ ਬੜਾ ਚਾਅ ਚੜਿਆ ਸਾਨੂੰ ਤੇ।
ਲਓ ਜੀ,
ਬਹੁਤ ਬਹੁਤ ਵਧਾਈਆਂ ਭੈਣ।
ਹੋਰ ਸੁਣਾਓ, ਕੀ ਹਾਲ ਜੇ?
ਪਰ ਬਹੁਤ ਵਧੀਆ। ਤੂੰ ਦੱਸ ਕਿੱਦਾਂ, ਸਫ਼ਰ ਵਧੀਆ ਰਿਹਾ?
ਚੱਲ ਆਜੋ ਆਜੋ।
ਚਲ ਆ ਜਾ ਇੱਧਰ, ਆ ਜਾ ਅੰਦਰ, ਇੱਧਰ ਆ ਜਾਓ ਇੱਧਰ।
ਬਹੁਤ ਵਧੀਆ ਸਫ਼ਰ, ਹਾਂਜੀ। ਚਲੋ।
ਦਵਿੰਦਰ ਨਹੀਂ ਖੜੀ ਹੋ, ਪ੍ਰਾਹੁਣੇ ਆਏ।
ਸਤਿ
ਜ਼ਿੰਦਗੀ ਤੇ ਇਹਦੀ ਆ, ਐਸ ਤੇ ਨਜ਼ਾਰੇ ਸਾਰੇ ਇਹਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਠੀਕ ਆ?
ਹਾਂਜੀ, ਠੀਕ ਠਾਕ।
ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਹੋਰ?
ਠੀਕ ਠਾਕ, ਬੈਠੋ। ਮੈਂ ਪਾਣੀ ਲਿਆਵਾਂ।
ਬਹਿ ਜਾਓ, ਬਹਿ ਜਾਓ।
ਪੁੱਤ ਤਾਂ ਹੋ ਜਾ।
ਕੋਈ ਨਹੀਂ।
ਜਾਓ, ਮੁੰਡਾ ਆਇਆ ਕਿੰਨੇ ਚਿਰ ਹੀ, ਲੈ ਕੇ ਆਓ ਕੋ ਚਾਹ ਦੇ ਨਾਲ।
ਚੱਲ ਚੱਲ, ਮੈਂ ਜਾਣਾ ਵਾਂ।
ਦਾਦੀ ਦਾ ਕਿੱਦਾਂ, ਠੀਕ ਈ?
ਹਾਂਜੀ, ਠੀਕ ਸਾਰੇ ਖੁਸ਼, ਬੜੀ ਖੁਸ਼ੀ ਹੋਈ ਉਹਨਾਂ ਨੂੰ ਇੱਕਦਮ ਤੇ ਮੈਂ ਵੀ ਉਹਨਾਂ ਨੂੰ ਸਰਪ੍ਰਾਈਜ਼ ਦਿੱਤਾ ਵਾ।
ਬੜੀ ਖੁਸ਼ ਹੋਣੀ ਨਾ? ਆਹੋ ਤੇ 2 ਸਾਲ ਹੋ ਗਏ, ਐ ਲੱਗਦਾ ਜਿੱਦਾਂ ਪਤਾ ਨਹੀਂ ਕਿੰਨਾ ਕੁ ਚਿਰ ਹੋ ਗਿਆ, ਸਿਆਣਾ ਸਿਆਣਾ ਜਿਹਾ ਲੱਗਣ ਡਿਆ ਪਿਆ ਭੈਣ।
ਹਲੇ ਤੇ ਇੱਕ ਸਾਲ ਹੋਰ ਲਾਉਣਾ ਸੀ।
ਚੱਲ ਕੋਈ ਗੱਲ ਨਹੀਂ, ਤਾਂ ਹੁੰਦਾ।
ਨਿਆਣਾ ਲੱਗਣ ਡਿਆ ਪਿਆ ਵਾ, ਵਿਆਹ ਦੀਆਂ ਤਿਆਰੀਆਂ ਕਰੋ ਫਿਰ।
ਤੇ ਹੋਰ ਵਿਆਹ ਕਰਕੇ ਹੀ ਘੱਲਾਂਗੇ, ਮੈਂ ਤੇ ਆਨੀ ਆ।
ਆਹੋ।
ਮੇਰੀ ਗੱਲ ਸੁਣੋ, ਸਮੋਸੇ ਲੈ ਆਓ, ਮੁੰਡਾ ਆਇਆ ਵਾ ਬਾਹਰੋਂ।
ਸਮੋਸੇ?
ਆਹੋ, ਅੱਡੇ ਵਾਲੀ ਦੁਕਾਨ ਤੋਂ ਲੈ ਆਇਓ, ਉਹਦੇ ਬੜੇ ਸਵਾਦ ਹੁੰਦੇ ਆ।
ਚੱਲ ਠੀਕ ਹੈ।
ਮਿੱਠਾ ਉਹ ਖਾਂਦਾ ਨਹੀਂ ਆ।
ਚੱਲ ਠੀਕ।
ਲੈ ਆਓ, ਮੈਂ ਤੇ ਚਾਹ ਰੱਖਾਂ।
ਹੋਰ ਸੁਣਾ ਮੁੰਡਿਆ, ਕਿੱਦਾਂ ਦਾ ਰਿਹਾ ਸਫ਼ਰ ਬਾਹਰ ਦਾ ਫਿਰ?
ਮੈਂ ਕਿਹਾ ਜੀ ਰੱਬ ਦੀ ਕਿਰਪਾ ਰਹੀ ਆ, ਸਭ ਨਾਲੋਂ ਵਧੀਆ ਸੀ।
ਹੈਂ, ਤੇ ਫਿਰ ਮੈਂ ਤੇ ਆਨੀ ਆ ਵਾਹਵਾ ਪੈਸੇ ਪੂਸੇ ਲੈ ਕੇ ਆਇਆ ਹੋਣਾ ਵਾ ਕਿ ਹਨਾ?
ਹਾਂਜੀ ਹਾਂਜੀ, ਬਹੁਤ ਵਧੀਆ ਸੀ। ਪੈਸੇ ਪੂਸੇ ਦਾ ਤੇ ਚਲੋ ਇਦਾਂ ਦਾ ਮਾਹੌਲ ਚਾਲ ਸੀ, ਪਹਿਲੇ 2 ਸਾਲ ਤੇ ਕਾਗਜ਼ਾਂ ਪੱਤਰਾਂ 'ਚ ਲੰਘ ਗਏ ਆ।
ਅੱਛਾ, ਨਹੀਂ ਹੁਣ ਤੇ ਲਿਆਂਦੇ ਹੋਣੇ ਫਿਰ।
ਹਾਂਜੀ ਹਾਂਜੀ, ਕੋਈ ਨੀ
ਅੱਛਾ,
ਉਹ ਤੇ ਦੱਸਣ ਡਿਆ ਵਾ ਵੀ ਜਦੋਂ ਪੱਕੇ ਹੋਏ ਤੇ ਫਿਰ ਤੈਨੂੰ ਪਤਾ ਕਿੰਨੇ ਪੈਸੇ ਲੱਗੇ।
ਟੈਨਸ਼ਨ ਨਾ ਲਓ।
ਉਹ ਤਾਂ ਮੈਨੂੰ ਪਤਾ ਵਾ।
ਹੂੰ।
ਚੱਲ ਇਹ ਮੈਨੂੰ ਗੱਲ ਦੱਸ ਹੁਣ ਭੈਣ, ਵੀ ਮੁੰਡਾ ਮੰਗਣਾ ਵਾ ਕਿ ਜਾਂ ਵਿਆਹ ਕੇ ਹੀ ਘੱਲਣਾ ਹੋਣਾ?
ਇਹ ਤੂੰ ਸਲਾਹ ਦੇ ਦੇ, ਜਿੱਦਾਂ ਤੈਨੂੰ ਚੰਗਾ ਲੱਗਦਾ ਆਪਾਂ ਓਦਾਂ ਕਰ ਲੈਨੇ ਆ।
ਚਲੋ ਸਲਾਹ ਦੇ ਦੇਣੇ, ਵਿਚੋਲੇ ਬਣ ਜਾਂਦੇ ਆ। ਚੱਲ ਇਹ ਗੱਲਾਂ ਛੱਡ, ਤੂੰ ਦੱਸ ਮਾਮੀ ਲਈ ਕੀ ਲੈ ਕੇ ਆਇਆ ਵਾਂ? ਵੇ ਮੈਂ ਤੇ ਉਦੋਂ ਦੀ ਮੂੰਹ ਸਵਾਰਨ ਡਈ ਆ, ਉਹ ਬਾਹਰੋਂ ਲੰਮੇ ਲੰਮੇ ਚਾਕਲੇਟ ਵਾਲੀਆਂ ਟੌਫੀਆਂ ਨੀ ਮਿਲਦੀਆਂ ਹੁੰਦੀਆਂ, ਮੈਂ ਕਿਹਾ ਕੀ ਦਾ ਸੈਂਟ ਹੈ।
ਦੱਸ ਦੋ ਹੁਣ ਕੀ ਕਹਿਣਾ। ਉਹ ਤੇ ਚਲੋ ਮੈਂ ਲਿਆਉਣਾ ਸੀ ਸਭ ਕੁਝ, ਮੈਂ ਤੁਹਾਨੂੰ ਦੱਸ ਹੀ ਦਿੱਤਾ ਵਾ ਵੀ ਖਰਚੇ ਬੜੇ ਸੀ ਕਾਗਜ਼ਾਂ ਪੱਤਰਾਂ ਤੇ।
ਖਰਚਾ ਬੜਾ ਹੋ ਗਿਆ ਵਾ।
ਆਹੋ, ਸਾਡੇ ਵਾਰੀ ਖਰਚੇ ਜਿਹੜੇ ਨਾ ਉਹ ਜ਼ਿਆਦੇ ਹੋ ਗਏ ਸੀ।
ਉਹ ਨਹੀਂ ਹਾਂ,
ਉਹ ਹੀ ਤੇਰਾ ਸੁਭਾਅ ਹੀ ਇਦਾਂ ਦਾ ਵਾ ਕਿ ਮਾਮੀਆਂ ਨੂੰ ਮਿਲਣਾ ਹੀ ਨਹੀਂ। ਉਹ ਗੌਰਵ ਕਿਤੇ ਉਦੋਂ ਦਾ ਕਿਤੇ ਪਸੰਡੇ ਮਾਰਨ ਡਿਆ ਵੀ ਉਹ ਕਾਸ਼ਵੀਰ ਨੇ ਤੇ ਸਾਡੇ ਲਈ ਚਾਕਲੇਟਾਂ ਲਿਆਉਣੀਆਂ, ਸੈਂਟ ਲਿਆਉਣੇ ਆ। ਹਾਇਆ ਤੂੰ ਤਾਂ ਕੁਛ ਵੀ ਨੀ ਲੈ ਕੇ ਆਇਆ ਵੇ।
ਉਹ ਤੇ ਦੱਸਿਆ ਹੀ ਨਹੀਂ, ਇਹ ਤੇ ਉਦਾਂ ਹੀ ਆ ਗਿਆ ਵਾ ਤੇ ਉਹਨੂੰ ਕਿੱਥੋਂ ਪਤਾ ਲੱਗ ਗਿਆ?
ਕਿਹਨੂੰ ਤੇ ਪਤਾ ਹੀ ਇੱਥੇ ਦੱਸ ਕੇ ਤੇ ਗਈ ਹਾਂ ਵੀ ਕਾਸ਼ ਦੀਆਂ ਤਿਆਰੀਆਂ ਆਉਣ ਦੀਆਂ, ਮੰਗਣਾ ਵਿਆਹ ਕਰਨਾ, ਪਿਛਲੀ ਵਾਲੀ ਗੱਲ ਨਹੀਂ ਕਰਕੇ ਗਏ।
ਕੋਈ ਨੀ, ਤੁਸੀਂ ਵਿਆਹ ਵਿਊਹ ਦੀ ਗੱਲ ਤੋਰੋ, ਅਗਲੀ ਵਾਰੀ ਜਦੋਂ ਫੇਰਾ ਲਾਉਂਗਾ ਨਾ, ਵੱਖਰਾ ਬੈਗ ਭਰ ਕੇ ਲਿਆਉਂਗਾ ਤੁਹਾਡੇ ਵਾਸਤੇ।
ਲੈ ਵਿਆਹ ਦਾ ਚਾਅ ਹੀ ਤੇ ਅੱਜ ਚੀਜ਼ਾਂ ਨਹੀਂ ਲਿਆਂਦੀਆਂ ਕਿਤੇ ਮਾਮੀਆਂ ਲਈ।
ਹੁਣ ਸੁਣ ਲਿਆ ਵਾ, ਬੈਗ ਭਰ ਕੇ ਤੇਰੇ ਵਾਸਤੇ ਲਿਆਉਣਾ ਵਾ।
ਚੱਲ ਵੇਖੀ ਜਾਂਦੀ ਆ ਜਨ।
ਤੂੰ ਰਾਜੀ ਬਾਜੀ ਪੁੱਛ, ਤੂੰ ਤੇ ਚੌਕਲੇਟਾਂ ਮੰਗਣ ਡੈ ਪਈ ਆਉਂਦੀ, ਤੇਰਾ ਧਿਆਨ ਹੀ ਖਾਣ ਵੱਲ ਹੁੰਦਾ।
ਮੇਰਾ ਦੋਤਾ ਵਾ ਮੇਰਾ, ਮੈਂ ਤੇ ਉਹਨੂੰ ਮਖੌਲ ਡਈ ਕਰਨ, ਕਿਤੇ ਉਹਨੇ ਕਿਹੜੀਆਂ ਲੈਣਤੀਆਂ ਤੇ ਮੈਂ ਖਾ ਲੀਆਂ ਗਾੜੀ।
ਮੈਨੂੰ ਪਤਾ ਜਿੱਥੋਂ ਤੂੰ ਮਖੌਲ ਕਰਦੀ ਆ।
ਆ ਜਾ ਮਾਤਾ, ਐਵੇਂ ਨਾ ਕਰਿਆ ਕਰ। ਹੋਰ ਭੈਣ ਸੁਣਾ, ਸੱਸ
ਚਲੋ ਕੋਈ ਨੀ।
ਠੀਕ, ਹਾਂ ਠੀਕ।
ਠੀਕ ਆ?
ਤੇ ਤੂੰ ਮੁੜ ਕੇ ਗੇੜਾ ਹੀ ਨਹੀਂ ਮਾਰਿਆ।
ਚੱਲ ਵਧੀਆ ਠੀਕ। ਗੇੜਾ ਗੂੜਾ ਇਦਾਂ ਹੀ ਘਰਾਂ ਚੋਂ ਤੈਨੂੰ ਪਤਾ ਨਿਕਲਿਆ ਹੀ ਨਹੀਂ ਜਾਂਦਾ, ਸਾਰਾ ਤੇ ਜ਼ਿੰਮੇਵਾਰੀ ਤੇ ਆਪਣੇ ਸਿਰ ਤੇ ਆ, ਜੋ ਸਵੇਰ ਤੋਂ ਲੱਗੀ ਦਾ ਸ਼ਾਮਾਂ ਤੱਕ ਕੰਮ ਹੀ ਨਹੀਂ ਨਿਬੜਦੇ ਘਰਾਂ ਦੇ।
ਹਾਂ, ਚੌਂਕੇ ਦੀ ਰਾਣੀ ਕਹੀਦਾ ਵਾ ਜਿਹੜਾ ਕੋਈ ਚੌਂਕੇ 'ਚ ਹੋਵੇ।
ਚੱਲ ਮੈਂ ਰਾਣੀ ਆ ਤਾਂ ਤੇ ਮੈਂ ਆਖਿਆ ਵਾ।
ਹਾਂ, ਤੇ ਫਿਰ ਤੇਰਾ ਕਿੱਥੋਂ ਟਾਈਮ ਲੱਗਣਾ?
ਹਾਂ ਚਲੋ, ਹਾਂ ਇਹ ਤੇ ਗੱਲ ਹੈਗੀ ਆ।
ਰਾਣੀ ਕਦੀ ਬਾਹਰ ਵੀ ਆ ਜੇ ਸਾਸਣ ਤੋਂ ਉੱਠ ਕੇ ਤੇ ਫਿਰ ਤੇ ਵਧੀਆ ਵਾ।
ਰਾਣੀ ਜਿਹੜੀ ਉਹਦੇ ਚੌਂਕੇ 'ਚ ਵੜੀ ਆ, ਤੂੰ ਆਪਣੀਆਂ ਕਰਤੂਤਾਂ ਦੱਸ।
ਆ ਮਾਤਾ ਐਵੇਂ ਨਾ ਬੈਠਿਆਂ ਖਲੋਤਿਆਂ ਬੇਇੱਜ਼ਤੀ ਜੀ ਕਰਿਆ ਕਰ, ਪੁਰਾਣੀਆਂ ਗੱਲਾਂ ਖੇਡ ਕੇ ਬਹਿ ਗਈ ਆ।
ਪੁਰਾਣੀਆਂ ਗੱਲਾਂ ਤੇਰੇ ਵਾਸਤੇ।
ਆਹੋ, ਉਹੀ ਮੈਂ ਲਾਗੇ ਬੈਠੀ ਤੈਨੂੰ ਚੰਗੀ ਨਹੀਂ ਲੱਗਦੀ, ਗੱਲ ਕਾਹਦੀ ਆ?
ਚੱਲ ਬਹਿ ਜਾ, ਕੁਛ ਨੀ।
ਉਹ ਨਹੀਂ, ਚਾਹ ਲੈ ਕੇ ਆਵਾਂ ਮੈਂ, ਰਾਣੀ ਵੜੀ ਆ ਤੇ ਗੋਲੀ ਇੱਥੇ ਬੈਠੀ ਕੀ ਕਰਦੀ ਆ, ਨਾਲ ਹੀ ਜਾਂਦੀ ਆ।
ਪੁਰਾਣੀਆਂ ਤੇ ਨਹੀਂ, ਅਜੇ ਤਾਜ਼ੀਆਂ ਹੀ ਹੋਈਆਂ ਵਾ।
ਬੀਜੀ, ਕਿਉਂ ਛੇੜਦੇ ਹੁੰਦੇ ਤੁਸੀਂ? ਤੁਹਾਨੂੰ ਪਤਾ ਹੀ ਹੈ ਸੁਭਾਅ ਉਹਦੇ ਦਾ, ਐਵੇਂ ਤੁਸੀਂ ਛੇੜ ਕੇ ਬਹਿ ਜਾਂਦੇ ਹੀ ਹੋ।
ਫਿਰ ਗੱਲਾਂ ਵੀ ਚਤਰਾਈਆਂ ਵਾਲੀਆਂ ਕਿਉਂ ਕਰਦੀ ਆ?
ਉਹਦਾ ਹੁਣ ਸੁਭਾਅ ਹੀ ਇਦਾਂ ਦਾ, ਕੀ ਕਰਨਾ ਵਾ? ਜੇ ਅਸੀਂ ਵੀ ਉਦਾਂ ਦੇ ਹੋ ਜਾਈਏ ਫਿਰ ਤੇ ਲੜਾਈ ਝਗੜਾ ਫਿਰ ਹੋ ਜਾਇਆ ਕਰਨਾ ਝੱਟ।
ਅੱਗੇ ਕਿਹੜਾ ਘੱਟ ਰਹਿੰਦਾ ਇੱਥੇ।
ਨਾ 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 ਨਾ। ਲੈ ਵੀ ਜੱਟੀਏ, ਸਮੋਸੇ ਆ ਗਏ।
ਆ ਗਏ ਹੋ? ਚਲ ਚੰਗਾ ਹੋਇਆ, ਚਾਹ ਵੀ ਬਣ ਗਈ ਆ।
ਚਲ ਵਧੀਆ।
ਚਲੋ ਲਾਗੇ ਬਹੁ ਭੈਣ ਦੇ, ਮੈਂ ਚਾਹ ਲੈ ਕੇ ਆਉਣੀ ਆ।
ਹਾਂ,
ਹੁਣ ਨੀ ਕੁੜੀ ਨੂੰ ਦੇਖਦਾ ਹੈਂ, ਮਾਂ ਲਾਗੇ ਬੈਠੀ ਸਰਾਣੇ ਤੇ ਗੱਲਾਂ ਕਰੀ ਜਾਂਦੀ ਆ।
ਕੀ ਹੋਇਆ?
ਹੋਣਾ ਹੋਣਾ ਕੀ ਆ? ਆ ਵੇਖ ਲਾ, ਬੁੜਲੀ ਪੁਰਾਣੀਆਂ ਗੱਲਾਂ ਛੇੜ ਛੇੜ ਕੇ ਬਹਿੰਦੀ, ਫਿਰ ਕਹਿਣਾ ਦਵਿੰਦਰ ਮਾੜੀ ਆ। ਹੈਂ, ਜੇ ਦਵਿੰਦਰ ਬੋਲਦੀ ਤੇ ਦਵਿੰਦਰ ਚੰਗੀ ਨੀ ਲੱਗਦੀ। ਉੱਥੇ ਪੁਰਾਣੀਆਂ ਗੱਲਾਂ ਛੇੜ ਛੇੜ ਬੈਠੀ ਆ।
ਕਿਹੜੀਆਂ ਪੁਰਾਣੀਆਂ?
ਆਂਦੀ ਦੱਸ ਕਰਤੂਤਾਂ ਜਿਹੜੀਆਂ ਤੂੰ ਕੀਤੀਆਂ ਹੈ। ਚਲੋ ਜਿਹੜੀ ਗੱਲ ਹੋ ਗਈ ਉੱਤੇ ਮਿੱਟੀ ਪਾਓ, ਹੁਣ ਨੀ ਧੀ ਨੂੰ ਦਿਖਦਾ।
ਅਸੀਂ ਨਹੀਂ ਕੁਛ ਵੀ ਕਹਿ ਸਕਦੇ।
ਅੱਛਾ, ਅੱਜ ਸਮੋਸੇ ਆ ਗਏ ਆ। ਮੇਰੀ ਮਾਂ ਆਈ ਸੀ, ਉਹਨੇ ਵਿਚਾਰੀ ਨੂੰ ਫੋਕੀ ਚਾਹ ਪਿਆਲਤੀ।
ਤੇ ਨਨਾਣ ਵੀ ਤੇ ਤੇਰੀ ਆ, ਇਹ ਗਵਾਂਢੀਆਂ ਦੀ ਆ?
ਤੇ ਉਹ ਨਹੀਂ ਕੁਛ ਲੱਗਦੀ ਜਿਹੜੀ ਆਈ ਸੀ ਖਾਵਦੀ ਤਪਦੀ।
ਤੇ ਮਾਂ ਤੇਰੀ ਹੀ ਮੰਗਾ ਲੈਂਦੀ।
ਅੱਛਾ, ਮੈਂ ਜਾਂਦੀ, ਅੱਜ ਬੜੀ ਛੇਤੀ ਭਾਜੀ ਉੱਠ ਕੇ ਚਲ ਗਿਆ ਸਮੋਸੇ ਲੈਣ, ਪ੍ਰਾਹੁਣੇ ਆਏ, ਚੀਜ਼ ਲੈ ਆਓ ਖਾਣ ਨੂੰ।
ਮੈਂ ਮੰਗਾਏ ਆ, ਤੇ ਜਦੋਂ ਤੇਰੀ ਮਾਂ ਆਈ ਸੀ ਭੇਜਦੀ ਜੋਬਨ ਨੂੰ ਤੇ ਲੈ ਆਉਂਦੀ। ਜੇ ਘਰ ਹੁੰਦੇ ਮੈਂ ਤੇ ਮੰਗਾ ਹੀ ਲੈਣੇ ਸੀ। ਤੂੰ ਤੇ ਉਹਨੂੰ ਚੱਜ ਨਾਲ ਰੋਟੀ ਪਾਣੀ ਵੀ ਨਹੀਂ ਪੁੱਛਿਆ।
ਨਹੀਂ, ਉਹਨੂੰ ਵੀ ਕੀ ਚੱਜ ਨਾਲ ਰੋਟੀ ਪਾਣੀ ਮੈਂ ਪੁੱਛਣਾ ਸੀ। ਉਹ ਬੜੀ ਮੇਰੇ ਲਈ ਸੰਧਾਰਾ ਲੈ ਕੇ ਗਈ ਸੌਣ ਦਾ, ਮੇਰੀ ਕੁੱਤੇ ਖਾਣੀ ਕਰਕੇ ਗਈ ਵਾਧੂ ਦੀ। ਹਾਂ, ਵਾਧੂ ਦਾ ਲੁੱਟ ਪੁੱਟ ਕੇ ਲੈ ਗਈ ਆ, ਸੇਵਾ ਕਰਨੀ ਸੀ ਉਹਦੀ।
ਇਹ ਤੇ ਹੁਣ ਤੂੰ ਜਾਣਨੀ ਤੇ ਜਾਂ ਤੇਰੀ ਮਾਂ ਜਾਣਦੀ ਵੀ ਤੂੰ ਉਹਨੂੰ ਲੁੱਟਿਆ ਕਿ ਉਹਨੇ ਤੈਨੂੰ ਲੁੱਟਿਆ। ਉਹ ਤੈਨੂੰ ਰੋਂਦੀ ਗਈ ਵੀ ਤੂੰ ਲੁੱਟ ਲਿਆਈ ਆ।
ਚੱਲ ਚੰਗਾ, ਤੇਰੀ ਸੋਭਾ ਕਰਦੀ ਗਈ, ਤੂੰ ਹੀ ਫਿਰ ਮਟਰ ਪਨੀਰ ਖਵਾ ਦਿੰਦੀ, ਜਿੱਦਾਂ ਦੀ ਰੋਟੀ ਦਿੱਤੀ ਖਾ ਲਈ ਵਿਚਾਰੀ।
ਮੈਂ ਜਿੰਨੇ ਜੋਗੀ ਹੈਗੀ ਸੀ ਨਾ, ਉਹਨੂੰ ਰੋਟੀ ਬਣਾ ਕੇ ਖਵਾ ਕੇ ਹੀ ਭੇਜਿਆ ਵਾ। ਧੀ ਹੋ ਕੇ ਤੂੰ ਤੇ ਬੈੱਡ ਤੇ ਬੈਠੀ ਨੇ ਪੁੱਛਿਆ ਤੱਕ ਨਹੀਂ ਆ।
ਚੰਗਾ ਬਾਬਾ, ਪ੍ਰਾਹੁਣੇ ਕਾਹਦੇ ਆ ਗਏ, ਕਲਾ ਹੀ ਪੈ ਗਈ ਆ। ਉਹ ਮਾਤਾ ਵਾ, ਜੇ ਮੈਂ ਨਾ ਲਾ ਕੇ ਬਵਾਂ ਤਾਂ ਵੀ ਨਨਾਣ ਨੇ ਮੇਰੀ ਨੇ ਗੱਲਾਂ ਕਰਨੀਆਂ ਬੱਤੀ ਬੱਤੀ ਵੀ ਮੇਰੇ ਲਾਗੇ ਨਹੀਂ ਪੈਂਦੀ ਜੇ ਬਹਿ ਗਈ।
ਜਿੱਦਾਂ ਦੀਆਂ ਤੂੰ ਗੱਲਾਂ ਕਰਨੀਆਂ ਤੂੰ ਨਾ ਹੀ ਬਹਿ ਇੱਥੇ, ਰੋਟੀ ਬਣਾ ਰਸੋਈ 'ਚ।
ਅੱਛਾ, ਮੇਰੇ ਕੋਲ ਨੀ ਰੋਟੀ ਬਣਦੀ ਇਹੋ ਜਿਹੀ ਗਰਮੀ 'ਚ, ਮੈਂ ਤੇ ਲਾਗੇ ਬਹਿਣਾ ਹੀ ਆ।
ਵਾਹ, ਹੱਦ ਹੀ ਹੋਈ ਆ।
ਸਮੋਸੇ ਮਿਲਦੇ ਆ?
ਸਮੋਸੇ ਮਿਲਦੇ ਤੇ ਹੈਗੇ ਆ, ਪਰ ਮਾਮਾ ਜੀ ਆਹ ਵਾਲੀ ਚੀਜ਼ ਨਹੀਂ ਹੈਗੀ।
ਹੂੰ, ਅੱਛਾ ਅੱਛਾ,
ਤੇ ਦੂਜੀ ਗੱਲ ਇਹ ਆ ਵੀ ਉਹਨਾਂ ਦੇ ਵਿੱਚ ਨਾ ਆਲੂਆਂ ਦੇ ਖਰਾਬ ਹੁੰਦੇ ਆ ਤੇ ਉਹ ਲੇਸਾਂ ਹੀ ਛੱਡਦੇ ਆ।
ਹਾਂ,
ਤੇ ਜੋ
ਉਹ ਚੀਜ਼ ਥੋੜੀ ਮਿਲਦੀ ਆ।
ਉਹ ਬੱਲੇ ਮੁੰਡਿਆ, ਆ ਗਿਆ ਵਾ?
ਕੱਚੀ ਚੀਜ਼ ਆ ਨਾ। ਹੋਰ ਕਿਆ? ਹਾਂ, ਵਧੀਆ ਵਧੀਆ। ਹੋਰ ਕਰੇ?
ਕਦੋਂ ਆਇਆ? ਦੱਸਿਆ ਦੁੱਸਿਆ ਨਹੀਂ।
ਪਾ ਲਓ ਚਟਨੀ, ਚਟਨੀ ਪਾ ਲਓ।
ਮੈਂ ਤੈਨੂੰ ਦੱਸਾਂਗੀ ਯਾਰ, ਇਦਾਂ ਹੀ ਬਸ ਸਰਪ੍ਰਾਈਜ਼ ਦਿੱਤਾ
ਆਓ ਭੈਣ,
ਸਤਿ ਸ਼੍ਰੀ ਅਕਾਲ।
ਸੀ ਤੁਹਾਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿੱਥੇ ਗਿਆ ਫਿਰ ਨਾ?
ਮੈਂ ਕਿਤੇ ਨਹੀਂ, ਬਾਹਰ ਬੰਬੀ ਤੇ ਸੀ ਤੇ ਤੂੰ ਫੋਨ ਫਾਨ ਕਰ ਦਿੰਦਾ ਸੀ, ਤੈਨੂੰ ਏਅਰਪੋਰਟ ਲੈਣ ਆਉਂਦੇ ਹੈਂ।
ਇੱਧਰ ਆ ਜਾ, ਇੱਥੇ ਆ ਜਾ।
ਉਹ ਮੈਂ ਏਅਰਪੋਰਟ ਤੇ ਦੱਸ ਦਿੰਦਾ ਨਾ, ਫਿਰ ਰਾਹ ਤੁਹਾਨੂੰ ਸਰਪ੍ਰਾਈਜ਼ ਨਹੀਂ ਨਾ ਦਿੱਤਾ ਜਾਣਾ
ਚੋਰੀ ਚੋਰੀ ਆ ਗਿਆ ਵਾਂ।
ਇਹਨੇ ਸਰਪ੍ਰਾਈਜ਼ ਦਿੱਤਾ ਸਾਨੂੰ।
ਸੀ।
ਅੱਛਾ ਅੱਛਾ, ਖਾ ਲੈਣਾ ਸੀ ਤੁਸੀਂ?
ਨਹੀਂ, ਮੈਂ ਨਹੀਂ ਖਾਣਾ।
ਕਿਉਂ?
ਨਾ, ਗੈਸ ਬਣਦੀ ਆ।
ਆ ਜਾ, ਬਹਿ ਜਾ।
ਆਂਡੀਆਂ ਪਾਪਾ ਨੇ ਸਮੋਸਿਆਂ ਤੋਂ।
ਵੇ ਗੱਲ ਕਰਿਆ ਕਰੋ ਢੰਗ ਦੀ, ਤੁਹਾਨੂੰ ਦਾਦੀ ਨੂੰ ਤੇ ਤੈਨੂੰ ਕੋਈ ਗੱਲ ਹੀ ਨਹੀਂ ਆਉਂਦੀ।
ਆਏ ਹਾਏ,
ਰਿਸ਼ਤੇਦਾਰਾਂ 'ਚ ਬਹਿ ਕੇ ਭੰਡਣੀ ਕਰਨ ਲੱਗ ਜਾਂਦੇ ਜੇ।
ਅੱਛਾ, ਹੁਣ ਅਸੀਂ ਰਿਸ਼ਤੇਦਾਰ ਹੋ ਗਏ ਆ।
ਭੈਣ ਭਰਾ ਦੂਰੋਂ ਆਇਆ ਹੋਵੇ ਤੇ ਰਿਸ਼ਤੇਦਾਰ ਹੀ ਹੁੰਦਾ ਵਾ ਚੱਲ ਕੇ। ਇਹਨਾਂ ਨੂੰ ਤੇ ਉਹ ਭੈੜੀ ਏਡੀ ਵਾਦੀ ਹੈ ਧਰਮ ਨਾਲ ਪਾਲਾ ਚਟਣੀ।
ਮੰਮੀ ਆਪ ਪਾ ਦੇ ਪ੍ਰਾਹੁਣੇ ਨੂੰ, ਆਪ ਆਉਣ ਡਿਆ ਵਿਚਾਰਾ।
ਆਹ ਕੇਲੇ ਤੇ ਪਾਏ ਨਹੀਂ ਆ, ਕੇਲੇ ਨਹੀਂ ਪਾਏ ਚਟਣੀ 'ਚ?
ਉਹ ਨਹੀਂ ਆਏ, ਵਿਆਹ ਦੇ ਆਈ ਆ।
ਅੱਛਾ, ਨਹੀਂ ਪਾਉਂਦੇ ਹੁੰਦੇ ਨਾ ਕਈ ਆ।
ਸਾਨੂੰ ਪਾ ਕੇ ਦੇ, ਤੂੰ ਆਪ ਪਹਿਲਾਂ ਚਾਹ ਫੜ ਕੇ ਬਹਿ ਗਈ ਆ, ਪਹਿਲਾਂ ਪ੍ਰਾਹੁਣੇ ਨੂੰ ਪਾਈ ਦੀ ਚੀਜ਼।
ਬਹੁਤ ਕਿਤੇ ਸਿਆਣਾ ਦਾਦੀ ਵਰਗਾ।
ਚੱਲ ਆ ਦੂਜੇ ਰਹਿੰਦੇ ਹਾਂ ਨਾ ਭਾਈ, ਮਿਰਚਾਂ ਬੜੀਆਂ ਚ।
ਉਹ ਨਹੀਂ, ਮਿਰਚਾਂ ਬੜੀ ਸਵਾਦ ਬਣਾਉਂਦਾ ਵਾ।
ਕੌਣ ਆ?
ਸਾਡੇ ਅੱਡੇ ਤੇ ਹੈਗਾ ਭਾ ਇੱਕ।
ਅੱਛਾ ਅੱਛਾ ਅੱਛਾ।
ਮਿਰਚਾਂ ਵੀ ਪਾ ਦੇ।
ਭਾਜੀ ਵੀ ਬੜੇ ਸ਼ੌਕੀਨ ਆ ਸਮੋਸਿਆਂ ਦੇ।
ਆਨੰਦ ਹੀ ਆਉਣ ਡਿਆ।
ਆਹੋ ਵੇਖ ਲਓ, ਹੋਰ
ਹਾਂ
ਵੇਂਦੇ ਕੀ ਹੱਲ ਕਿਤੇ
ਸਮੋਸਿਆਂ 'ਚ ਰੁੱਝੇ ਆ ਨਾ ਫਿਰ ਹੁਣ ਤੁਸੀਂ।
ਆ ਲਓ ਬੀਜੀ, ਤੁਸੀਂ ਵੀ।
ਨਹੀਂ ਨਹੀਂ,
ਨਹੀਂ ਨਾ, ਮੈਂ ਨਹੀਂ ਖਾਣਾ।
ਕਿਆ
ਓਹੋ ਅਸੀਂ ਖਾਂਦੇ ਰਹਿੰਦੇ ਆ, ਤੁਸੀਂ ਖਾਓ।
ਤੇ ਉਹ ਭੁੱਖੇ ਆਏ ਪਿੰਡੋਂ।
ਵੇ ਤੂੰ ਟੀਚਰਾਂ ਖਾਂਦੀ, ਤੁਹਾਡੀ ਆਦਤ ਗਈ ਨਹੀਂ ਤੁਹਾਡੀ ਕਿਤੇ।
ਮੈਂ ਕਿਹਾ ਗੋਰਾ ਚੇਂਜ ਹੋ ਗਿਆ ਹੋਊਗਾ।
ਲਿਆਇਆ ਭਰਾ ਤੇਰਾ ਡੱਬੇ ਚਾਕਲੇਟਾਂ ਦੇ, ਆਹ ਬਾਹਰ ਰੱਖਿਆ ਹੀ ਉਹ, ਖਾਲੀ ਜਾ ਕੇ।
ਕੀ ਹੈਂ?
ਉਹ ਗੱਲ ਹੋਈ ਨਾ, ਮੈਂ ਤੈਨੂੰ ਕਿਹਾ ਸੀ ਨਾ ਲਿਫਾਫਾ ਲੈ ਜਾ ਨਾਲੇ ਹੱਥ 'ਚ ਫੜ ਕੇ।
ਤੇ ਮੈਂ ਫਿਰ ਐਵੇਂ ਸਮੋਸਿਆਂ ਦੁਆਲੇ ਹੋ ਗਿਆ।
ਆਹ ਬਾਹਰ ਰੱਖ ਆਇਆ ਹੀ ਲਿਫਾਫਾ।
ਬਾਹਰ ਰੱਖਾਇਆ ਵਾ।
ਆਹੋ, ਇਹੋ ਗੱਲਾਂ ਸੁਣਨ ਨੂੰ ਕਰਕੇ ਤਾਂ ਰੱਖ ਕੇ ਆਇਆ ਹੀ ਉਹ।
ਚੱਲ ਫਿਰ ਤੇ ਸਾਡਾ ਰੈਂਬੋ ਵੀ ਹੈਗਾ ਹੀ, ਉਹ ਚੀਜ਼ ਬੜੀ ਛੇਤੀ ਫੜ ਲੈਂਦਾ ਹੀ, ਅੰਦਰ ਲੈ ਆਇਆ ਪੁੱਤ ਜਾ।
ਨਹੀਂ
ਗੋਰਾ ਦੱਸਦਾ ਨਾ ਵੀਡੀਓ ਕਾਲ ਤੇ ਉਹ ਹਰ ਇੱਕ ਸਮਾਨ ਚੁੱਕ ਕੇ ਲੈ ਜਾਂਦਾ ਤੇ
ਆਹੋ
ਓਏ ਗੋਰੇ, ਫਿਰ ਉਹਨੇ ਲਿਫਾਫਾ ਫੜ ਲੈਣਾ ਹੀ ਉੱਥੇ।
ਇਹ ਨਾ ਵੇ।
ਨਹੀਂ ਫੜ ਲਿਆਉਣਾ ਵਾ।
ਪਲੇਟਾਂ ਵੱਲ ਕੀ ਵੇਖੀ ਜਾਂਦੀ ਆ? ਇਹ ਆਪੇ ਤੇ ਰਸੋਈ 'ਚ ਚਲ ਜਾਣੀਆਂ, ਇਹਨਾਂ ਨੂੰ ਚੁੱਕ ਕੇ ਲੈ ਜਾ।
ਕਾਸ਼ ਆ ਜਾ ਬਾਹਰ, ਤੈਨੂੰ ਘੁਮਾ ਕੇ ਲਿਆਵਾਂ।
ਤੇ
ਹਾਂ, ਚਲੋ ਚਲੀਏ।
ਆ ਵੇਖ,
ਸੋਨੀਆ ਕਿੱਥੇ ਗਈ ਤੇ ਜੋਬਨ ਕਿੱਥੇ ਆ?
ਆ ਜਾ।
ਆ ਵੇਖ ਲਾ ਭੈਣ, ਸੋਨੀਆ ਜੋਬਨ ਵੀ ਮਿਲ ਜਾਂਦੇ ਤੈਨੂੰ।
ਹੂੰ
ਜੇ ਇਹੋ ਗੱਲ ਬੰਦਾ ਪਿਆਰ ਨਾਲ ਕਹਿ ਦੇ ਵੀ ਧੀਏ ਪੁੱਤ ਭਾਂਡੇ ਚੁੱਕ ਕੇ ਅੰਦਰ ਲੈ ਜਾ, ਤੇ ਕਿੱਦਾਂ ਵਲ ਵਲਾ ਕੇ ਤੈਨੂੰ ਹੁਣ ਤੁਰ ਕੇ ਤੇ ਨਹੀਂ ਚੱਲ ਜਾਣੇ। ਚਲੋ ਜੇ ਟਾਇਰ ਟੂਰ ਲੱਗੇ ਆ ਤੇ ਵੀ ਤੁਰ ਕੇ ਚੱਲ ਜਾਂਦੇ ਆ ਤੇ ਹੱਦ ਹੋਈ ਕਿਤੇ। ਮੈਂ ਨਹੀਂ ਬਹਿਣਾ ਹੀ ਮਾਲਕਾ ਦਿੰਦੇ ਕੋਈ ਰਿਸ਼ਤੇਦਾਰਾਂ ਦੀ, ਇਹਨਾਂ ਮੇਰੀ ਭੰਡਣੀ ਕਰਨੀ ਕਰਨੀ, ਦੂਜੀ ਦੂਜੀ ਰਾਣੀ ਬਣਾ ਕੇ ਰੱਖੀ ਆ, ਉਹਦੀ ਨਹੀਂ ਭੁਗਤੋਈ ਕਰਨੀ। ਮੈਂ ਜੂ ਆਈ ਆ ਤੁਹਾਡੇ ਘਰ ਬੇਇੱਜ਼ਤੀ ਕਰਾਉਣ ਨੂੰ ਦਿਨ ਰਾਤ।
ਜਾ ਜਾ।
ਹਾਂ,
ਦਵਿੰਦਰ, ਮੇਰੀ ਗੱਲ ਸੁਣ, ਇੱਥੇ ਏਦਾਂ ਕਰਦੀ ਕੱਪੜੇ ਤਾਂ ਤੁਸੀਂ ਇਦਾਂ ਜਿਹੜਾ ਇੱਕੋ ਜਿਹੇ ਪਾਏ ਆ, ਮੈਨੂੰ ਲੱਗਣ ਡਏ ਜਿੱਦਾਂ।
ਕੱਪੜਿਆਂ ਨੂੰ ਕੀ ਕਹਿਣਾ ਵਾ, ਢੋਲ ਦੂਰੋਂ ਵੱਜਦੇ ਵੱਜਦੇ ਚੰਗੇ ਲੱਗਦੇ ਆ, ਲਾਗੇ ਆਉਣ ਤੇ ਕੰਨ ਹੀ ਖਾਂਦੇ ਆ।
ਵੇਖਿਆ ਜਮਾਨ ਨਹੀਂ ਭੈਣਾ, ਇਹਨੇ ਤਾਂ ਕੋਈ ਕਸਰ ਨਹੀਂ ਛੱਡੀ ਕੁੜੀ ਬਦਨਾਮ ਕਰਨ ਵਾਲੀ।
ਕੀ ਹੋਇਆ ਵਾ ਹੁਣ?
ਤੇਰੇ ਨਾਲ ਤੇ ਗੱਲ ਨਹੀਂ ਕੀਤੀ। ਹਾਂ ਜੇ ਚੰਗੀ ਸਾਨੂੰ ਕਿੱਥੋਂ ਲੱਗੇ।
ਹਾਂਜੀ, ਕੀ ਹੋਇਆ ਮੈਨੂੰ ਸਾਫ਼-ਸਾਫ਼ ਦੱਸੋ ਚੰਗੀ ਤਰ੍ਹਾਂ।
ਗੌਰਵ ਨੇ ਬਗਾਨੇ ਮੁੰਡੇ ਨੂੰ ਫੋਨ ਦਿੱਤਾ, ਉਹ ਕੁੜੀ ਨੂੰ ਲਾਇਆ ਕਰ
ਹੂੰ ਅੱਛਾ, ਹਾਂ,
ਸੋਨੀ ਨੂੰ। ਆਹ ਇਹਨੂੰ ਸ਼ਰਮ ਨਾ ਆਈ? ਇਹ ਮੁੰਡੇ ਨੂੰ ਵਰਜ ਨਹੀਂ ਸਕਦੀ? ਕਿਹੜਾ ਧੀ ਪੁੱਤ ਜਿਹੜਾ ਵਾਰਾ ਮਾਂ ਪਿਓ ਤੋਂ ਜਾਵੇ?
ਹਾਏ ਰੱਬਾ, ਏਦਾਂ ਦੇ ਕੰਮ ਡੇ ਕਰਨੇ।
ਅੱਖ ਥੱਲੇ ਰੱਖੀਦਾ, ਅੱਖ ਥੱਲੇ ਰੱਖੀਦਾ ਵਾ ਧੀ ਪੁੱਤ ਵੀ ਆ ਕਿੱਧਰ ਨੂੰ ਜਾਂਦਾ, ਕੀ ਕਰਦਾ। ਕਿਹੜਾ ਨਿਆਣਾ ਅੱਜ ਕੱਲ੍ਹ, ਨਿਆਣੇ ਆਖਦੇ ਸਾਨੂੰ ਪਤਾ ਵਾ, ਵੱਡਿਆਂ ਨੂੰ ਸਿਆਣਿਆਂ ਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ।
ਹਾਏ ਬੀਜੀ, ਇਹਨੇ ਸਮਝੀ ਨਾ ਫਿਰ ਕੁੜੀ ਆ ਆਪਣੀ ਤੇ ਇਹਨੇ ਕਿਤੇ ਸਮਝਿਆ ਹੀ ਨਹੀਂ ਆ।
ਨਾ ਨਾ, ਆਂਦੇ ਹੁੰਦੇ ਆ ਜੋ ਵਾੜ ਹੀ ਖੇਤ ਨੂੰ ਖਾਣ ਡਿਆ ਵੇ, ਉਹ ਵੀਰ ਭਰਾ ਕਾਹਦੇ ਆ?
ਮੇਰੇ ਨਾਲ ਤਾਂ ਕਿਤੇ ਫੋਨ ਤੇ ਵੀ ਨਹੀਂ ਤੁਸੀਂ ਗੱਲ ਕੀਤੀ।
ਤੇ ਕੀ ਗੱਲ ਕਰੀਏ, ਚੋਰ ਦੀ ਮਾਂ ਤੇ ਬੁੱਕਲ 'ਚ ਮੂੰਹ। ਅਸੀਂ ਤੇ ਪੁੱਤ ਕਿਤੇ ਸ਼ਰਮ ਦੇ ਨਾਲ ਪਾਣੀਓ ਪਾਣੀ ਹੋਏ ਆ, ਕਿਤੇ ਜੀਅ ਨਹੀਂ ਕਰਦਾ ਕੋਈ ਗੱਲ ਕਰਨ ਨੂੰ। ਤੇਰੇ ਨਾਲ ਅਸੀਂ ਗੱਲ ਕੀ ਕਰਨੀ ਸੀ, ਲਾਗੇ ਤੇਰੀ ਸੱਸ ਮਾਂ ਸੁਣ ਲੈ, ਬਾਹਰ ਦਾ ਸਪੀਕਰ ਹੋ ਕੀ ਆਖੂ ਸਾਨੂੰ? ਅਸੀਂ ਤਾਂ ਭੰਡੇ ਜਾਵਾਂਗੇ ਥਾਂ ਥਾਂ। ਹੈਂ,
ਹਾਏ ਹਾਏ, ਇੱਥੋਂ ਤੱਕ ਇਹ ਚਲ ਗਈ ਆ।
ਇੱਥੋਂ ਤੱਕ ਪਹੁੰਚ ਗਈ ਉਹ। ਤੇ ਹੁਣ ਵੱਡੇ ਆਂਦੇ ਵੀ ਅਸੀਂ ਨਾਲ ਰਹਿਣਾ ਨਹੀਂ ਮਾਤਾ, ਅਸੀਂ ਵੱਖ ਹੋਣਾ ਈ ਹੈਂ, ਮੇਰਾ ਘਰ ਬਾਰੀ ਵਾਂਗੂ ਬੱਝਾ ਸੀ, ਜੋ ਹੁਣ ਮੂਲੀਆਂ ਅੱਡ ਪੱਤ ਅੱਡ, ਤੇ ਸਾਡਾ ਕੀ ਕਰੋ ਕੰਮ ਹੋਣਾ ਰਹੂਗਾ।
ਬੀਜੀ। ਜੇ ਹਾਂ ਹਾਂ, ਚੱਲ ਮਨ ਨਾ ਖਰਾਬ ਕਰੋ।
ਤੇ ਦੂਜੀ ਗੱਲ ਵਾ, ਜੋਬਨ ਦੇ ਮੂੰਹ ਨੂੰ ਜੋਬਨ ਕਿੰਨਾ ਚੰਗਾ, ਇਹ ਜਿਹੜੀ ਕੁੜੀ ਇਹਦੇ ਮਾਂ ਪੁੱਤਾਂ ਨੇ ਲੈ ਜੋ ਜੀ ਕੋਕੋ ਉਹ ਜਿਹੇ ਬੱਚੇ ਆਹ।
ਚੰਗਾ ਚੰਗਾ। ਇਹਨੇ ਨਾਲ ਮੁੰਡਾ ਵੀ ਉਦਾਂ ਦਾ ਰਲਾ ਲਿਆ ਵਾ। ਹਾਏ ਹਾਏ, ਉਹਨੂੰ ਵੀ ਨਹੀਂ ਆਇਆ ਵੀ ਮੇਰੀ ਭੈਣ ਵਾ ਇਹ।
ਨਾ ਉਹਨਾਂ ਨੂੰ ਸ਼ਰਮ ਹੁੰਦੀ ਤੇ ਇਹਦਾ ਕਰਦੇ ਕਿਉਂ, ਕਰਦੇ ਕਿਉਂ?
ਇਹਦੇ ਛਿੱਤਰ ਮਾਰਨੇ ਸੀ ਮੁੰਡੇ ਦੇ, ਵੜ ਵੜ ਕੇ ਮਾਰਨੇ ਸੀ ਇਹਦੇ।
ਉਹ ਮਾਂ ਤੇ ਸਗੋਂ ਸਿਰ ਦੇ ਵਾਲਾਂ ਨੂੰ ਪੈਂਦੀ ਆਖੀਏ ਤੇ
ਉਦਾਂ ਇਹ ਵਾ, ਜੇ ਗੱਲ ਇਹਦੇ ਤਹਿ ਤੱਕ ਜਾਈਏ ਤੇ ਮਾੜੀ ਵੀ ਆ, ਜ਼ਿਆਦਾ ਮਾੜੀ ਆ।
ਮਾੜੀ ਬੜੀ ਮਾੜੀ ਆ, ਬੜੀ ਮਾੜੀ ਗੱਲ।
ਉਹ ਕਿੱਦਾਂ ਵਿੱਚ ਰਹਿਣ ਫਿਰ? ਅਜੇ ਇੰਨੇ ਦੀਆਂ ਹੋ ਗਈਆਂ ਤਾਂ ਵੀ ਹੁਣ ਵਿੱਚ ਰਹਿਣ। ਹੁਣ
ਉਹਨਾਂ ਦੀ ਧੀ ਨਾਲ ਐਡਾ ਵੱਡਾ ਹਾਸਾ ਹੋਇਆ ਤੇ ਕੀ ਗੱਲ ਹੈ।
ਇੱਕ ਧੀ ਨਹੀਂ ਸਮਝਦੇ ਉਹਨੂੰ ਆਪਣੀ। ਕਿੰਨੀ ਸੋਹਣੀ ਕੁੜੀ ਕਿਤੇ, ਉਹ ਗੱਲ ਵਾ ਵੀ ਸਾਰਿਆਂ ਨੂੰ ਇੰਨੀ ਪਿਆਰੀ ਲੱਗਦੀ ਆ, ਇਹਨਾਂ ਨੂੰ ਨਹੀਂ ਲੱਗਦੀ, ਅੱਖਾਂ 'ਚ ਰੜਕਦੀ ਰਹਿੰਦੀ।
ਕੁੜੀ ਦੇ ਦਿਲ 'ਚ ਮਾਸਾ ਮੈਲ ਨਹੀਂ, ਕੁੜੀ ਨੂੰ ਜਾਣ ਕੇ ਫੋਨ ਲਵਾਉਂਦੀ, ਜਾਣ ਜਾਣ ਕੇ ਫੋਨ ਲਾਉਂਦੇ, ਜਾਣ ਜਾਣ ਕੇ।
ਇਹਨਾਂ ਦੇ ਜੇ ਭਰੀ ਮੈਲ ਕੀ ਪਤਾ।
ਵਧੀਆ ਬਣ ਗਿਆ ਨਾ ਉਹਦਾ ਨਹਾਉਣ ਧੋਣ ਦਾ?
ਹਾਂ ਯਾਰ, ਵਧੀਆ ਬਣ ਗਿਆ ਵਾ। ਮੈਂ ਪਹਿਲਾਂ ਜ਼ਿਆਦਾ ਖਲਾਰਾ ਸੀ, ਜੜ ਜੀ ਵੀ ਜ਼ਿਆਦਾ ਸੀ, ਸੱਪ ਸੁੱਪ ਆਉਂਦੀ ਦਾ।
ਆਹੋ, ਨਾ ਬਹੁਤਾ ਵੱਡਾ ਨਾ ਨਿੱਕਾ ਆ ਵੀ ਨਹਾ ਨੂੰ ਲਈਦਾ ਮਜ਼ੇ ਨਾਲ, ਗਰਮੀਆਂ ਵਧੀਆ।
ਨਹੀਂ ਨਹੀਂ, ਆਹ ਬਹੁਤ ਵਧੀਆ ਬਣ ਗਿਆ ਵਾ। ਹੂੰ, ਜ਼ਿਆਦਾ ਵੱਡਾ ਵੀ ਨਹੀਂ ਚੰਗਾ ਲੱਗਦਾ, ਜ਼ਿਆਦਾ ਛੋਟਾ ਵੀ ਉਹ ਨਹੀਂ ਚੰਗਾ ਲੱਗਦਾ, ਐਡਾ ਮੀਡੀਅਮ ਜਿਹਾ ਸਹੀ ਆ।
ਹਾਂ, ਸੋਲਰ ਤੇ ਕਰਾਤੀ ਮੋਟਰ ਸਾਰੀ ਇਹ।
ਅੱਛਾ, ਸੋਲਰ 'ਤੇ ਚੱਲਦੀ ਆ?
ਸੋਲਰ ਤੇ ਚੱਲਦੀ ਆ ਕਿ।
ਤੇ ਠੀਕ ਪਾਣੀ ਕਿੱਦਾਂ?
ਬੜਾ ਵਧੀਆ ਆਵੇ, ਪੈਲੀ ਭਰੀ ਜਾਂਦੀ ਆ।
ਆਹੋ, ਵਧੀਆ ਫੇਰ ਤੇ ਜੁਗਾੜ ਬੰਦਾ।
ਪੈਪ ਪੂਪ ਕੱਢਿਆ ਥੱਲੇ, ਬੜਾ ਵਧੀਆ ਕੰਮ ਚੱਲੀ ਜਾਂਦਾ ਵਾ। ਇਹ ਆ ਵੀ ਪੱਕਾ ਆਵੇ, ਨਾਲੇ ਸਫਾਈ ਆ।
ਵਧੀਆ ਇਹ ਆ ਵੀ ਪੱਕਾ ਤੇ ਇਹ 'ਚ ਟੈਲਾਂ ਟੂਲਾਂ ਲੱਗ ਜਾਂਦਾ ਹੁਣ?
ਟਾਈਲਾਂ ਲਿਆਂਦੀਆਂ ਵਾ, ਉਹ ਅੰਦਰ ਪੇਟੀਆਂ ਲਿਆ ਕੇ ਰੱਖੀਆਂ।
ਲਿਆਂਦੀਆਂ?
ਇਹ ਆ ਵੀ ਉਹ ਬੰਦਾ ਨਹੀਂ ਕੋਈ ਲੱਭਣ ਡਿਆ ਲਾਉਣ ਵਾਲਾ, ਲਵਾਉਣੀਆਂ ਸਾਰਿਆਂ ਨੂੰ ਟਾਈਲਾਂ ਲੱਗਣੀਆਂ ਵਾ, ਵਧੀਆ ਬਣਾਵਾਂਗੇ।
ਅੱਛਾ ਅੱਛਾ, ਚੱਲ ਵਧੀਆ ਵਾ ਭਰਾ, ਵਧੀਆ ਬਣ ਗਿਆ ਸਾਰਾ ਕੁਝ।
ਤੂੰ ਸੁਣਾ ਬਾਹਰ ਦਾ ਕੋਈ?
ਹਾਂ, ਬਾਹਰ ਦਾ ਭਰਾ ਸਭ ਵਧੀਆ ਚੱਲਦਾ।
ਵੇਖ ਲਾ ਗੋਰੀਆਂ ਗਾਰੀਆਂ ਫਿਰ ਕਿ ਨਹੀਂ?
ਉਹ ਗੋਰੀਆਂ ਗਾਰੀਆਂ ਭਰਾਵਾ ਕਿੱਥੇ, ਕੰਮ ਕਾਰ ਚੋਂ ਵੇਲ ਮਿਲਦਾ।
ਵੇਖ ਲਾ ਕੋਈ ਉੱਥੇ ਸੈੱਟ ਸੁੱਟ, ਤੂੰ ਆ ਗਿਆ ਉੱਥੇ ਸੈੱਟ ਸੁੱਟ ਕਰਕੇ ਵਿਆਹ ਕਰਾ ਕੇ ਪੱਕਾ ਹੋਗਾ।
ਆਹੋ, ਤੇ ਘਰਦਿਆਂ ਨੇ ਮਗਰੋਂ ਕੀ ਕਹਿਣਾ ਸੀ? ਉਹ ਤੇ ਚੱਲ ਅੱਜ ਕੱਲ੍ਹ ਹੋ ਜਾਂਦਾ, ਪਰ ਨਹੀਂ ਫਿਰ ਕੰਮ ਕਾਰ ਵਾਲਾ ਫੋਕਸ ਹੀ ਜ਼ਿਆਦਾ।
ਆ
ਤੇ ਕਾਗਜ਼ਾਂ ਕੂਗਜ਼ਾਂ ਦੇ ਪੈਸੇ ਬੜੇ ਲੱਗਦੇ, ਮੈਂ ਤਾਂ ਚੱਲ ਚੱਲ ਆਵਾਂਗਾ।
ਉਹਦਾ ਵਧੀਆ ਸੀ ਕੰਮ, ਠੀਕ ਸੀ, ਜ਼ਿਆਦਾ ਜ਼ੋਰ ਵਾਲਾ ਤਾਂ ਨਹੀਂ ਸੀ।
ਹਾਂ, ਨਹੀਂ ਨਹੀਂ, ਸਹੀ ਚੱਲੀ ਜਾਂਦਾ ਸੀ ਯਾਰ ਗੋਰਿਆ, ਕੋਈ ਏਡੀ ਟੈਨਸ਼ਨ ਨਹੀਂ ਜਿੰਨੀ ਕਹਿ ਦਿੰਦੇ ਹੁੰਦੇ ਆ। ਕੰਮ ਚੱਲੀ ਜਾਂਦਾ ਸੀ।
ਇਹ ਵੀ ਸੂਤਰ ਆਉਣ ਦੀ ਗੱਲ ਆ, ਸੂਤਰ ਆ ਜੇ ਤੇ ਫਿਰ ਤੇ ਬੜਾ ਵਧੀਆ ਵਾ।
ਪਹਿਲਾਂ ਪਹਿਲਾਂ ਔਖਾ ਲੱਗਦਾ ਬੰਦੇ ਨੂੰ, ਜਦੋਂ ਬੰਦਾ ਸੈੱਟ ਹੋ ਜਾਂਦਾ ਨਾ ਯਾਰਾਂ ਦੋਸਤਾਂ ਵਿੱਚ।
ਉਹ ਕਿਸੇ ਵੀ ਕੰਮ 'ਚ ਪਹਿਲਾਂ ਪਹਿਲਾਂ ਔਖਾ ਹੀ ਲੱਗਦਾ ਵਾ ਕਿ।
ਹੂੰ ਹੂੰ।
ਚੱਲ ਆ ਜਾ ਅੰਦਰ, ਡੀਕਦੇ ਹੋਣੇ ਫਿਰ।
ਹਾਂ ਚੱਲ ਚੱਲੀਏ, ਗਰਮੀ ਬਹੁਤ ਜ਼ਿਆਦੀ ਆ ਤੇ ਕਰਨਾ ਕੀ ਆ ਭਰਾਵਾ।
ਗਰਮੀ ਇਦਾਂ ਹੀ ਆ, ਏਸੀ 'ਚ ਅਸੀਂ ਤਾਂ ਸਾਰਾ ਦਿਨ ਏਸੀ 'ਚ ਵੜੇ ਰਹੀਦਾ ਹੀ ਆ।
ਜਿੱਦਣ ਆਇਆ ਉਦੋਂ ਮੀਂਹ ਪੈਂਦਾ ਸੀ, ਠੰਡਾ ਸੀ ਸਗੋਂ, ਤੇ ਮੈਨੂੰ ਨਹੀਂ ਪਤਾ ਇੰਨੀ ਗਰਮੀ ਪੈਂਦੀ ਆ।
ਤੇ ਤੂੰ ਦੱਸ ਦੋ ਦਿਨਾਂ ਇਹ ਤੇ ਲੈਣ ਲੂਣ ਆਉਂਦੇ, ਪਾਰਟੀ ਸ਼ਾਰਟੀ ਕਰਦੇ ਤੂੰ ਮਾਮਾ।
ਨਾ, ਮੈਂ ਤੈਨੂੰ ਦੱਸ ਹੀ ਦਿੱਤਾ ਜਦੋਂ ਮੈਂ ਤੈਨੂੰ ਸਰਪ੍ਰਾਈਜ਼ ਦੇਣਾ ਸੀ।
ਹੁਣ ਆਈ ਕਿਸੇ ਦਿਨ ਟਾਈਮ ਕੱਢ ਕੇ ਬਹਿਨੇ ਕਿਤੇ।
ਕੋਈ ਨਹੀਂ, ਮੈਂ ਕਿਹਾ ਜ਼ਰੂਰ ਭਰਾ।
ਆਹੋ, ਚੱਲ ਆ ਜਾ।
ਹੂੰ ਹੂੰ, ਚਲੋ।